ਆਪਣੀ ਕੌਮ ਨੂੰ ਸੁਨੇਹਾ ਹੈ ਵੀ ਵੰਡ ਛਕੋ ਤੇ ਕਿਰਤ ਕਰੋ ਜੀ, ਕਿਉਂਕਿ ਆਪਣੇ ਜਿੰਨੇ ਵੀਰ ਇਕੱਠੇ ਹੋਣਗੇ, ਜਿੰਨੀ ਕੌਮ ਇਕੱਠੀ ਹੋਏਗੀ, ਉਨੀ ਕੌਮ ਵਧੇਗੀ ਜੀ।
ਗੱਲਾਂ ਤੁਸੀਂ ਸਾਡੀ ਕਮਿਊਨਿਟੀ ਨੂੰ ਜਾਗਰੂਕ ਵੀ ਕਰਦੇ ਆ ਬੜਾ ਅ, ਬਹੁਤ ਸਾਰੀ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਟਰੱਕਿੰਗ ਨਾ ਹੋਵੇ, ਇੰਡਸਟਰੀ ਨਾ ਹੋਵੇ, ਚਾਹੇ ਰੀਅਲ ਸਟੇਟ ਨਾ ਹੋਵੇ, ਮੈਂ ਤੁਹਾਡੇ ਵਾਚ ਕਰਦਾ ਰਹਿੰਦਾ। ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਆ।
ਤੇ ਤੁਸੀਂ ਪਹਿਲੀ ਵਾਰੀ ਦੇਖਿਆ ਹੋਊਗਾ ਕਿ ਬੀਬੀਆਂ ਜਲੇਬੀਆਂ ਬਣਾਉਂਦੀਆਂ, ਕਿਉਂਕਿ ਮੇਰਾ ਨਹੀਂ ਖਿਆਲ ਸਾਡੇ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਬੀਬੀ ਸੇਵਾ ਕਰਦੀ ਹੋਊਗੀ। ਅਹ ਉੱਥੇ ਵੀ ਨਗਰ ਕੀਰਤਨ ਨਿਕਲਦੇ ਆ ਤੇ।
ਕਵਰੇਜ ਲਗਾਤਾਰ ਜਾਰੀ ਹੈ ਗੁਰਦੁਆਰਾ ਸਾਹਿਬ ਗੁਰੂ ਨਾਨਕ ਪ੍ਰਕਾਸ਼ ਦਮਦਮੀ ਟਕਸਾਲ ਟਰੇਸੀ ਹੋਲੇ ਮਹੱਲੇ ਦੇ ਨਗਰ ਕੀਰਤਨ ਦੇ ਉੱਤੇ। ਤਾਜ਼ਾ ਸੰਤਰਿਆਂ ਦਾ, ਕਿੰਨੂਆਂ ਦਾ, ਚੁਕੰਦਰ ਦਾ ਜਿਹੜਾ ਜੂਸ ਆ ਇੱਥੇ ਸੇਵਾਦਾਰਾਂ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ ਆ। ਕੱਲ ਰਾਤ ਦੇ ਲੱਗੇ ਹੋਏ ਆ ਚੁਕੰਦਰਾਂ ਦੇ ਉੱਤੇ, ਸੰਤਰਿਆਂ ਦੇ ਉੱਤੇ, ਕਿੰਨੂਆਂ ਦੇ ਉੱਤੇ ਛਿੱਲਣ ਦੇ ਲਈ, ਤੇ ਤੁਹਾਡੇ ਲਈ ਬਿਲਕੁਲ ਤਾਜ਼ਾ ਤਾਜ਼ਾ ਜਿਹੜਾ ਜੂਸ ਆ ਇਹ ਕੱਢਿਆ ਜਾ ਰਿਹਾ। ਸਾਡੀਆਂ ਮਾਵਾਂ, ਸਾਡੀਆਂ ਬਜ਼ੁਰਗ ਇਸ ਦੇ ਵਿੱਚ ਸੇਵਾ ਦੇ ਵਿੱਚ ਲਗਾਤਾਰ ਲੱਗੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਆ ਜੀ?
ਅਹ ਬਸ ਸੰਗਤਾਂ ਨੂੰ ਇਹੀ ਹੈ ਵੀ ਅੱਜ ਘੱਟ ਘੱਟ ਤੋਂ ਘੱਟ ਜਲਦੀ ਤੋਂ ਜਲਦੀ ਆਓ ਔਰ ਔਰ ਸੰਤਰੇ ਦਾ ਜੂਸ ਆਨੰਦ ਪਾਓ।
ਠੀਕ ਹੈ ਜੀ, ਬਹੁਤ ਵਧੀਆ। ਸੋ ਇੱਧਰ ਸੰਤਰੇ ਛਿੱਲ ਹੁੰਦੇ ਆ, ਕੱਟ ਹੁੰਦੇ ਆ, ਤੇ ਫਿਰ ਉਸ ਤੋਂ ਬਾਅਦ ਆ ਸਾਡਾ ਵੀਰ ਉਹਨਾਂ ਨੂੰ ਅੱਗੇ ਤੱਕ ਪਹੁੰਚਾਉਂਦਾ ਹੈ, ਤੇ ਅੱਗੇ ਜਿਹੜੇ ਸਾਡੇ ਵੀਰ ਜੀ ਮਸ਼ੀਨ ਦੇ ਉੱਤੇ ਇਹ ਸੰਤਰਿਆਂ ਦਾ ਜੂਸ ਕੱਢ ਰਹੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਨਾਮ ਹੈ ਜੀ ਆਪਦਾ?
ਖਾਲਸਾ ਫਤਿਹ ਜੀ। ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਸਵੇਰ ਦੇ ਲੱਗੇ ਹੋਏ ਆ?
ਹਾਂਜੀ ਹਾਂਜੀ, ਸਵੇਰ ਦੇ ਹੀ ਸ- ਇਹ ਵੀਰਵਾਰ ਸੰਤਰੇ ਲਿਆਂਦੇ ਸੀ।
ਠੀਕ ਆ।
ਸੰਤਰੇ ਸੰਜੋਗ ਨਾਲ ਸਲਾਏ ਦੋ ਦਿਨ ਲਾ ਕੇ ਫਿਰ ਅੱਜ ਫਿਰ ਮਹਾਰਾਜ ਦਾ ਲੰਗਰ ਲਾਇਆ ਮਹਾਰਾਜ ਦੇ ਨਾਮ ਦਾ।
ਬਹੁਤ ਵਧੀਆ ਤਾਜ਼ੀ ਚੀਜ਼ ਆ ਨਾਲੇ।
ਹਾਂਜੀ ਹਾਂਜੀ, ਫਰੈਸ਼ ਫਰੈਸ਼। ਹਾਂਜੀ ਹਾਂਜੀ, ਬਿਲਕੁਲ ਫਰੈਸ਼।
ਇਹ ਮਸ਼ੀਨਾਂ ਉਹ ਇੱਥੋਂ ਲਈਆਂ ਜਾਂ ਮੰਗਵਾਈਆਂ?
ਸਾਡੀਆਂ ਆਪਦੀਆਂ ਬਾਏ ਕੀਤੀ ਚਾਰ ਮਹੀਨਾ ਸਾਡੇ ਕੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਰ ਸਾਲ ਲਾਉਂਦੇ ਆ ਜਾਂ ਹੋਰ ਥਾਵਾਂ ਤੇ ਵੀ ਹੁੰਦੇ?
ਹਰ ਸਾਲ, ਹਰ ਸਾਲ ਜੀ।
ਤੇ ਕੋਈ ਸੰਸਥਾ ਆ ਜਾਂ ਕਿੱਦਾਂ ਆ ਇਹ?
ਇਹ ਗੁਰੂ ਘਰ ਐਲ ਸਬਰਾਂਟੇ ਕਰਨੀ ਹੋਈ ਸਾਰੀ ਸੰਗਤ ਜੀ। ਹਾਂਜੀ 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 ਹਾਂਜੀ।
ਸੰਤਰੇ ਕਿੱਥੋਂ ਲਿਆਂਦੇ ਨੇ?
ਸੰਤਰੇ ਫਰੀਨੋ ਤੋਂ ਹੀ।
ਫਰਿਜ਼ਨੋ ਤੋਂ।
ਹਾਂਜੀ ਹਾਂਜੀ।
ਇਹ ਫਿਰ ਸਾਡੇ ਵਧੀਆ ਹੁੰਦੇ ਆ। ਹਾਂਜੀ, ਨੌਜਵਾਨ ਕੀ ਨਾਮ ਆ?
ਪ੍ਰਦੀਪ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਆ?
ਬਸ ਜੀ, ਮਹਾਰਾਜ ਦੀ ਕਿਰਪਾ ਵਾ, ਸੇਵਾ ਦਾ ਮਿਲ ਕੰਮ ਲਿਆ ਜੀ।
ਚਲੋ ਬਹੁਤ ਚੰਗੀ ਗੱਲ ਆ। ਨਾਲ ਵਿੱਚ ਅਦਰਕ ਵੀ ਪਾਇਆ ਜਾਂਦਾ ਆ। ਸੋ ਮੁੰਡੇ ਜਿਹੜੇ ਇਹ ਸੇਵਾ ਇੱਥੇ ਕਰ ਰਹੇ ਨੇ, ਵਰਤਾ ਰਹੇ ਨੇ। ਆਪਾਂ ਉਹ ਅੱਗੇ ਚੱਲਦੇ ਆ। ਸੋ ਦੇਖੋ ਅਹ, ਕਿਸ ਤਰੀਕੇ ਦੇ ਨਾਲ ਬੜਾ ਵਧੀਆ ਜੁਗਾੜ ਲੱਗਾ ਆ। ਦੋਨੋਂ ਪਾਸਿਓਂ ਜਿਹੜੇ ਮਸ਼ੀਨਾਂ ਆ ਉਹਨਾਂ ਨੂੰ ਦੋ ਦੋ ਇੰਚੀ ਦੇ ਪੈਪ ਲੱਗੇ ਨੇ। ਆ ਮਸੂਦ ਜੀ, ਜੇ ਤੁਸੀਂ ਇੱਧਰਲੇ ਪਾਸੇ ਆਓ ਤਾਂ ਆਪਾਂ ਸੰਗਤਾਂ ਨੂੰ ਦਿਖਾਈਏ, ਜੂਸ ਇਧਰੋਂ ਨਿਕਲਦਾ ਆ। ਆਹ ਦੇਖੋ, ਮੋਹਰਲੇ ਪਾਸੇ ਜੁਗਾੜ ਲੱਗਾ ਆ, ਅੱਗੇ ਉਹ ਯੂਨੀਅਨ ਹੋ ਰਿਹਾ ਆ। ਦੋਨੋਂ ਜਿਹੜੇ ਜੂਸ ਆ ਮਿਲ ਕੇ ਤੇ ਇਦਾਂ ਇਦਾਂ ਵਿੱਚ ਭਰੇ ਜਾ ਰਹੇ ਆ, ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਅੱਗੇ ਜਿਹੜੇ ਉਹ ਵਰਤਾਏ ਜਾ ਰਹੇ ਆ। ਇਦਾਂ ਦਾ ਜੁਗਾੜ ਆਪਾਂ ਪਹਿਲਾਂ ਵੀ ਦੇਖਿਆ ਆ ਵੀ ਜਦੋਂ ਗੰਨੇ ਦੇ ਰਸ ਦੀਆਂ ਅੱਠ ਅੱਠ ਸੱਤ ਸੱਤ ਟੂਟੀਆਂ ਜਿਹੜੀਆਂ ਉਹ ਲਾ ਦਿੱਤੀਆਂ ਜਾਂਦੀਆਂ ਆ। ਸੋ ਹਾਂਜੀ, ਆ ਨੌਜਵਾਨ ਨਾਲ ਗੱਲ ਕਰਦੇ। ਵੀਰੇ, ਕੀ ਨਾਮ ਆ?
ਮੇਰਾ ਨਾਮ ਜੀ ਬਲਜੀਤ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋਲੇ ਮਹੱਲੇ ਦਾ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਵਾ। ਬਹੁਤ ਸੰਗਤਾਂ ਘੁੰਮ ਘੁੰਮ ਕੇ ਆ ਰਹੀਆਂ ਨੇ ਇੱਥੇ ਤੇ ਮੇਲਾ ਬਹੁਤ ਭਰਿਆ ਵਾ, ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਏ ਜੂਸ ਛਕੋ, ਫਰੈਸ਼ ਜੂਸ ਨਿਕਲ ਰਿਹਾ ਵਾ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਤਰਨਤਾਰਨ ਸਾਹਿਬ ਤੋਂ ਜੀ।
ਤੇ ਇੱਥੋਂ?
ਇੱਥੇ ਮੈਂ ਟਰੇਸੀ ਦਾ ਹੀ ਹਾਂ।
ਟਰੇਸੀ ਤੋਂ ਹੀ ਆ, ਇੱਥੇ ਨਾਲ ਸੇਵਾ ਕਰਨ ਦੇ ਵਿੱਚ ਲੱਗੇ।
ਹਾਂਜੀ ਹਾਂਜੀ, ਇੱਥੇ ਸੇਵਾ ਕਰਨੇ।
ਚਲੋ ਬਹੁਤ ਚੰਗਾ ਜੀ, ਬਹੁਤ ਸ਼ਾਬਾਸ਼ ਜੀ। ਸੋ ਆਓ ਆਪਾਂ ਇੱਧਰ ਵੈਕਾਵਿਲ ਗੁਰੂ ਘਰ ਦੇ ਸਾਡੇ ਸਕੱਤਰ ਨੇ, ਉਹ ਵੀ ਨਾਲ ਨੇ, ਆਓ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਕੀ ਕਹਿਣਾ ਚਾਹੁੰਦੇ ਆ ਅੱਜ ਦੇ ਇਸ ਇਕੱਠ ਨੂੰ ਲੈ ਕੇ?
ਬਹੁਤ ਵਧੀਆ ਮਹਾਰਾਜ, ਗੁਰੂ ਨਾਨਕ ਦੇ ਘਰ ਦੀਆਂ ਖੁਸ਼ੀਆਂ ਸਾਰੀ ਸੰਗਤ ਲੈ ਰਹੀ ਆ, ਸੇਵਾਦਾਰ ਲੈ ਰਹੇ ਆ, ਤੁਸੀਂ ਲੈ ਰਹੇ ਹੋ, ਸੇਵਾ ਤੁਹਾਡੀ ਵੱਡੀ ਹੈ ਜੀ।
ਨਹੀਂ ਨਹੀਂ, ਪਰਮਾਤਮਾ ਕਰਾਉਣ ਵਾਲਾ ਆ, ਬਸ ਇਦਾਂ ਹੀ ਬਲ ਬਖਸ਼ੇ।
ਬਹੁਤ ਚੜ੍ਹਦੀ ਕਲਾ। ਤੁਸੀਂ ਸਾਡੀ ਕਮਿਊਨਿਟੀ ਨੂੰ ਜਾਗਰੂਕ ਵੀ ਕਰਦੇ ਆ, ਬੜਾ ਬਹੁਤ ਸਾਰੀ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਟਰੱਕਿੰਗ ਨਾ ਹੋਵੇ, ਇੰਡਸਟਰੀ ਨਾ ਹੋਵੇ, ਚਾਹੇ ਰੀਅਲ ਸਟੇਟ ਨਾ ਹੋਵੇ, ਮੈਂ ਤੁਹਾਡੇ ਵਾਚ ਕਰਦਾ ਰਹਿੰਦਾ। ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਆ।
ਧੰਨਵਾਦ, ਬੜੀ ਮਿਹਰਬਾਨੀ ਆ,
ਅਸੀਂ ਚਾਹੁੰਦੇ ਰਹਿੰਦੇ ਤੁਹਾਨੂੰ ਮਿਲ ਕੇ ਤੁਹਾਨੂੰ ਹੋਰ ਉਤਸ਼ਾਹ ਕਰੀਏ ਵੀ ਤੁਸੀਂ ਵਧੀਆ ਕੰਮ ਕਰ ਰਹੇ ਆ।
ਸ਼ੁਕਰੀਆ ਤੁਹਾਡਾ,
ਹਾਂਜੀ, ਆ ਭਾਈ ਨਾਲ ਗੱਲ ਹੋ ਰਹੀ ਸੀ, ਤੁਹਾਡਾ ਟਰੱਕਿੰਗ ਇੰਡਸਟਰੀ ਵਾਲਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ, ਜਿਹੜੇ ਨਵੇਂ ਬੰਦੇ ਆ ਰਹੇ ਉਹਨਾਂ ਨੂੰ ਕਾਫੀ ਹੈਲਪ ਹੁੰਦੀ ਹੈ।
thank you. ਠੀਕ ਹੈ ਜੀ,
ਹਾਂਜੀ, ਬਾਕੀ ਹੋਲੇ ਮਹੱਲੇ ਦੀਆਂ, ਵਿਸਾਖ ਦੀਆਂ ਸਾਰੀ ਸੰਗਤ ਨੂੰ ਵਧਾਈਆਂ।
ਠੀਕ ਹੈ।
ਗੁਰੂ ਨਾਨਕ ਦੇ ਇਹ ਘਰ ਦੀ ਵਡਿਆਈ ਹੈ ਜੀ, ਵੇਖੋ ਸਾਰੀ ਸੰਗਤ ਕਿਸੇ ਤਰ੍ਹਾਂ ਉਤਸ਼ਾਹ ਨਾਲ ਲੱਗੀ ਹੋਈ ਹੈ।
ਠਾਠਾਂ ਮਾਰਦਾ ਇਕੱਠ ਹੈ ਬਿਲਕੁਲ, ਲਹਿਰਾਂ ਬਹਿਰਾਂ ਨੇ।
ਹਾਂਜੀ ਹਾਂਜੀ। ਬਾਕੀ ਮਹਾਂਪੁਰਸ਼ ਧੂਰਕੋਟ ਵਾਲੇ ਸੰਤ ਬਾਬਾ ਬਰਿਆਮ ਸਿੰਘ ਜੀ, ਉਹਨਾਂ ਦੇ ਗਾਂਹ ਸੰਤ ਬਾਬਾ ਆਤਮਾ ਸਿੰਘ ਹੋਣੀ ਨਵਾਂ ਸਥਾਨ ਬਣਾ ਰਹੇ ਵਾਕਾਵਿਲ।
ਠੀਕ ਹੈ ਜੀ,
ਬਹੁਤ ਛੇਤੀ ਸਤਿਗੁਰੂ ਕਿਰਪਾ ਕਰਨਗੇ, ਤੁਹਾਨੂੰ ਬੁਲਾਵਾਂਗੇ ਉੱਥੇ।
ਜ਼ਰੂਰ ਜ਼ਰੂਰ।
ਹਾਂਜੀ,
ਵੈਕਾ ਵਿੱਚ ਕਿੱਥੇ ਕੁ ਕਰਕੇ ਹੈ?
ਲੀਜ਼ਰ ਟਾਊਨ ਤੇ, ਲੀਜ਼ਰ ਟਾਊਨ ਤੇ।
ਠੀਕ ਹੈ ਜੀ, ਠੀਕ ਹੈ, ਚਲੋ ਜੀ।
ਹਾਂਜੀ,
ਸੋ ਜਿਉਂ-ਜਿਉਂ ਸੰਗਤ ਵੱਧਦੀ ਆ, ਇਦਾਂ ਦੇ ਉਪਰਾਲਿਆਂ ਦੀ ਜ਼ਰੂਰਤ ਆ। ਸੋ ਸ਼ੁਭ ਕਾਮਨਾਵਾਂ ਨੇ ਜੀ।
ਧੰਨਵਾਦ ਮਹਾਰਾਜ। ਉਹ ਮਹਾਂਪੁਰਸ਼ਾਂ ਦਾ ਇਹੀ ਇੱਕ ਸੰਕਲਪ ਆ ਵੀ ਜੋ ਸਾਡੇ ਬੱਚੇ ਨੇ ਜੋ ਇੱਥੇ ਅਮਰੀਕਾ 'ਚ ਬੋਰਨ ਹੁੰਦੇ ਨੇ, ਜੇ ਸਾਡੇ ਬੱਚੇ ਗੁਰਸਿੱਖੀ ਨਾਲ ਜੁੜਨਗੇ, ਸਾਡਾ ਇਸ ਦੇਸ਼ 'ਚ ਆਏ ਦਾ ਤਾਂ ਹੀ ਫਾਇਦਾ ਜੀ।
ਹਾਂਜੀ,
ਇੱਥੇ ਆ ਕੇ ਅਸੀਂ ਤਾਂ ਹੀ ਗੇਨ ਕਰਾਂਗੇ ਜੇ ਸਾਡੇ ਬੱਚੇ ਗੁਰਸਿੱਖੀ ਨਾਲ ਜੁੜੇ ਰਹਿਣਗੇ। ਜੇ ਅਸੀਂ ਇਕੱਲੀ ਮਾਇਆ ਹੀ ਕਮਾ ਲਈ, ਉਹ ਟੁੱਟ ਗਏ ਤੇ ਉਹ ਫਿਰ ਕੋਈ ਫਾਇਦਾ ਨਹੀਂ। ਮਹਾਂਪੁਰਸ਼ਾਂ ਦਾ ਸੰਕਲਪ ਆ ਵੀ ਆਪਾਂ ਸਥਾਨ ਬਣਾਉਣਾ ਤੇ ਵਿੱਦਿਆ ਵਿੱਦਿਆ ਕੇਂਦਰ ਬਣਾਉਣਾ ਜੀ ਉੱਥੇ।
ਬਹੁਤ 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 ਵਧੀਆ ਉਪਰਾਲਾ ਤੇ ਬੜੀ ਮਿਹਰਬਾਨੀ ਗੱਲਬਾਤ ਕਰਨ ਦੇ ਲਈ ਜੀ।
ਹਾਂਜੀ, ਧੰਨਵਾਦ ਮਹਾਰਾਜ ਤੁਹਾਡਾ ਵੀ, ਤੁਸੀਂ ਆਪਣੀ ਕਮਿਊਨਿਟੀ ਦੀ ਬਹੁਤ ਸੇਵਾ ਕਰ ਰਹੇ ਹੋ ਐਂਡ ਉਹ ਅਣਥੱਕ ਸੇਵਾ ਹੀ ਤੁਹਾਡੀ।
ਸ਼ੁਕਰੀਆ, ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
ਭਾਜੀ ਦਾ ਵੀ ਧੰਨਵਾਦ ਜੀ।
ਸੋ ਜੀ ਕਵਰੇਜ ਜਾਰੀ ਰਹੇਗੀ, ਇਦਾਂ ਜੁੜੇ ਰਹੋ Punjabi Radio U S A ਦੇ ਨਾਲ।
Punjabi radio U S A ਦੇਖ ਰਹੇ, ਸੁਣ ਰਹੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਰਾਣੀ ਕਾਲੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬੀ ਰੇਡੀਓ ਤੋਂ ਤੁਸੀਂ, Punjabi radio U S A ਤੋਂ ਤੁਸੀਂ ਲਾਈਵ ਦੇਖ ਰਹੇ ਹੋ ਜੀ। ਟਰੇਸੀ ਨਗਰ ਕੀਰਤਨ ਦੇ ਵਿੱਚ ਸਾਡੀ ਸਾਰੀ ਟੀਮ ਪਹੁੰਚੀ ਹੋਈ ਆ ਤੇ ਹੁਣ ਆਪਾਂ ਖੜੇ ਆ ਜੀ ਛੋਲੇ ਬੰਦ ਛੋਲੇ ਸਮਥਿੰਗ, ਇਹਨਾਂ ਨੇ ਨਵਾਂ ਜਿਹਾ ਨਾਂ ਰੱਖਿਆ ਆ ਉਹਦੇ ਬੂਥ ਤੇ। ਤੇ ਆਪਾਂ ਇਹਨਾਂ ਨਾਲ ਜਿਹੜੇ ਭਾਈ ਸਾਹਿਬ ਸੇਵਾ ਕਰ ਰਹੇ ਆ, ਇਹਨਾਂ ਸਾਰਿਆਂ ਤੋਂ ਕੱਲੇ ਕੱਲੇ ਨਾਲ ਆਪਾਂ ਗੱਲਬਾਤ ਕਰਾਂਗੇ ਜੀ, ਕਿਸੇ ਤੋਂ ਰੈਸਪੀ ਵੀ ਪੁੱਛਾਂਗੇ ਕਿਉਂਕਿ ਸਵਾਦ ਹੁੰਦੇ ਆ ਜੀ ਬਹੁਤ। ਹਾਂਜੀ ਭਾਈ ਸਾਹਿਬ ਜੀ, ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਇੱਥੇ ਸੇਵਾ ਕਰਦਿਆਂ ਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਆਲਮੋਸਟ ਤਿੰਨ ਚਾਰ ਸਾਲ ਹੋ ਗਏ ਜੀ ਇਹ ਕੁਲਚੇ ਛੋਲਿਆਂ ਦੀ ਸੇਵਾ ਕਰਦਿਆਂ ਨੂੰ, ਤੇ ਹਰ ਸਾਲ ਹੀ ਲਾਈਦਾ ਇੱਥੇ ਲੰਗਰ ਸਾਰਿਆਂ ਦੇ ਸਹਿਯੋਗ ਨਾਲ ਰਲ ਮਿਲ ਕੇ, ਤੇ ਸਾਰਿਆਂ ਨੂੰ, ਸਾਰੀ ਕੌਮ ਨੂੰ ਸਾਡੇ ਵੱਲੋਂ ਚੜ੍ਹਦੀ ਕਲਾ ਬਖਸ਼ੇ ਪ੍ਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਤੇ ਹੁਣ ਆਪਾਂ ਚੱਲੇ ਆਂ ਜੀ ਅਗਲੇ ਸੇਵਾਦਾਰ ਨਾਲ ਗੱਲਬਾਤ ਕਰਨ। ਹਾਂਜੀ ਭਾਈ ਸਾਹਿਬ, ਕੀ ਮੈਸੇਜ ਦੇਣਾ ਚਾਹੋਗੇ ਜੀ ਆਪਣੀ ਕੌਮ ਨੂੰ?
ਹਾਂਜੀ ਜੀ, ਪਹਿਲਾਂ ਸਾਰਿਆਂ ਨੂੰ ਦੇਖ ਰਹੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਤੇ ਨਗਰ ਕੀਰਤਨ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ। ਤੇ ਇੱਥੇ ਸਾਡੇ ਕੋਲ ਬੰਨ ਛੋਲਿਆਂ ਦਾ, ਕੁਲਚੇ ਛੋਲਿਆਂ ਦਾ ਲੰਗਰ ਚੱਲ ਰਿਹਾ ਜੀ। ਮੈਂ ਸਾਰੀ ਸਮੂਹ ਸੰਗਤ ਨੂੰ ਆ ਕਿ ਆਉਣਾ ਚਾਹੀਦਾ, ਗੁਰੂ ਘਰ ਦੀਆਂ ਰੌਣਕਾਂ ਵਧਾਉਣੀਆਂ ਚਾਹੀਦੀਆਂ ਤੇ ਵੰਡ ਛਕਣਾ, ਸਾਰਿਆਂ ਨੇ ਲੰਗਰ ਛਕਣਾ ਚਾਹੀਦਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਲਓ ਜੀ, ਹੁਣ ਆਪਾਂ ਪਹੁੰਚ ਗਏ ਅਗਲੇ ਸੇਵਾਦਾਰ ਕੋਲ। ਹਾਂਜੀ, ਤੁਸੀਂ ਦੱਸੋ ਜੀ, ਇਹਨਾਂ ਦਾ ਨਾਂ ਤੁਸੀਂ ਬੰਦ ਛੋਲੇ ਕਿਉਂ ਰੱਖਿਆ?
ਕਿਉਂਕਿ ਇਹ ਬੰਦ ਛੋਲੇ ਇੱਕ ਆਪਣੇ ਮਾਲਵੇ 'ਚ ਸਭ ਤੋਂ ਫੇਮਸ ਆ। ਆਪਣੇ ਮਾਝੇ ਵਾਲਿਆਂ ਨੂੰ ਕੁਲਚੇ ਛੋਲੇ ਕਹਿ ਦਿੰਦੇ, ਉਧਰ ਬੰਦ ਛੋਲੇ ਕਹਿ ਦਿੰਦੇ ਆ।
ਜੀ ਜੀ
ਇਹ ਪੰਜਾਬ ਦੀ ਸਭ ਤੋਂ ਆਮ, ਸਭ ਤੋਂ ਸਵਾਦਿਸ਼ਟ ਡਿਸ਼ ਜਾਂ ਪ੍ਰਸਾਰ ਮੰਨਿਆ ਜਾਓਗੇ ਤੁਸੀਂ।
ਜੀ।
ਇਹ ਆਪਾਂ ਹਰ ਪਿਛਲੇ ਪੰਜ ਸਾਲ ਤੋਂ ਲਗਾਤਾਰ ਇਹ ਕਰਦੇ ਆ ਰਹੇ ਹਾਂ। ਆਪਾਂ ਕੋਈ ਸੰਸਥਾ ਨਹੀਂ ਗੀ, ਸਿਰਫ ਵੀਰ ਭਰਾ ਇਕੱਠੇ ਹੋ ਕੇ ਆਪਾਂ ਕਰਦੇ ਹਾਂ ਤੇ ਸਾਨੂੰ ਹਰ ਵਾਰੀ ਭਰਵਾਂ ਹੁੰਗਾਰਾ ਮਿਲਦਾ ਤੇ ਆਪਾਂ ਹਰ ਵਾਰੀ ਵੱਧ ਤੋਂ ਵੱਧ ਇਕੱਠੇ ਹੋ ਕੇ ਵੀਰ ਚਾਰ ਹੋਰ ਜੁੜਦੇ ਨੇ ਤੇ ਆਪਾਂ ਜ਼ਰੂਰ ਕਰਦੇ ਹਾਂ।
ਹਾਂਜੀ, ਤੇ ਕੋਈ ਸੁਨੇਹਾ ਦੇਣਾ ਚਾਹੋਗੇ ਜੀ ਆਪਣੀ ਕੌਮ ਨੂੰ?
ਆਪਣੀ ਕੌਮ ਨੂੰ ਸੁਨੇਹਾ ਇਹ ਵੀ ਵੰਡ ਛਕੋ ਤੇ ਕਿਰਤ ਕਰੋ ਜੀ, ਕਿਉਂਕਿ ਆਪਣੇ ਜਿੰਨੇ ਵੀਰ ਇਕੱਠੇ ਹੋਣਗੇ, ਜਿੰਨੀ ਕੌਮ ਇਕੱਠੀ ਹੋਏਗੀ, ਉਨੀ ਕੌਮ ਵਧੇਗੀ ਜੀ। ਮੇਰੇ ਵੱਲੋਂ ਇਹੀ ਸੁਨੇਹਾ।
ਜੀ ਬਹੁਤ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਤੇ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਜੀ ਆਪਣੀ ਕੌਮ ਨੂੰ?
ਬਸ ਜੀ ਇਹੀ ਆ ਜੀ, ਕਿਰਤ ਕਰੋ, ਵੰਡ ਛਕੋ ਤੇ ਬਸ ਜੀ, ਹੋਰ ਠੀਕ ਆ ਜੀ ਸਭ।
ਵੱਧ ਤੋਂ ਵੱਧ ਲੰਗਰ ਲਾਓ ਜੀ ਸਾਰੇ ਜਾਣੇ, ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਹਰ ਸਾਲ ਅਸੀਂ ਇਹ ਕਰਦੇ ਹਾਂ ਤੇ ਸਾਰਿਆਂ ਨੂੰ ਇਹ ਸਹਿਯੋਗ ਪਾਉਣਾ ਚਾਹੀਦਾ ਤੇ ਮਿਹਰਬਾਨੀ ਜੀ। ਵਾਹਿਗੁਰੂ।
ਹਾਂਜੀ, ਬਹੁਤ ਵਧੀਆ ਸਾਰੇ ਵੀਰਾਂ ਨੇ ਸੁਨੇਹਾ ਦਿੱਤਾ ਜੀ, ਤੇ ਮੇਰੇ ਵੱਲੋਂ ਵੀ ਇਹੀ ਸੁਨੇਹਾ ਆ ਸਾਡੀ ਸਿੱਖ ਕੌਮ ਨੂੰ ਕਿ ਵੱਧ ਤੋਂ ਵੱਧ ਸੇਵਾ ਕਰੋ ਤੇ ਜਿੰਨਾ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਹੁੰਦਾ ਉਹ ਪ੍ਰਚਾਰ ਕਰੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੁੜੇ ਰਹੋ ਜੀ Punjabi Radio U S A ਦੇ ਨਾਲ। ਲਓ ਜੀ ਸਰੋਤਿਓ, Punjabi Radio U S A ਦੀ ਟੀਮ ਪਹੁੰਚ ਗਈ ਆ ਜੀ ਅਗਲੇ ਫੂਡ ਬੂਥ ਤੇ, ਤੇ ਜਿੱਥੇ ਟਿੱਕੀਆਂ ਦੀ ਸੇਵਾ ਹੋ ਰਹੀ ਆ ਜੀ ਤੇ ਬੜੇ ਜੋਰਾਂ ਸ਼ੋਰਾਂ ਦੇ ਨਾਲ। ਤੇ ਆਪਾਂ ਇਹ ਭਾਈ ਸਾਹਿਬ ਹੁਣਾਂ ਨੂੰ ਪੁੱਛਾਂਗੇ ਕਿ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਇੱਥੇ ਸੇਵਾ ਕਰਦਿਆਂ ਨੂੰ, ਕਿਉਂਕਿ ਚੌਦਵਾਂ ਨਗਰ ਕੀਰਤਨ ਆ ਜੀ ਟਰੇਸੀ ਗੁਰੂ ਘਰ ਦਾ। ਤੇ ਹਾਂਜੀ ਭਾਈ ਸਾਹਿਬ ਜੀ।
ਸਾਨੂੰ ਜੀ ਪੰਜ ਛੇ ਸਾਲ ਮੈਨੂੰ ਆਪ ਨੂੰ ਹੋ ਗਏ ਜੀ, ਬਟ ਸਾਡੇ ਨਗਰ ਕੀਰਤਨ ਚ ਅਸੀਂ ਸੇਵਾ ਇੱਥੇ ਵੀ ਦਿੰਦੇ ਆ ਰਹੇ ਹਾਂ ਜੀ, ਤੇ ਸਟਾਕਟਨ ਵੀ, ਯੂਬਾ ਸਿਟੀ, ਸਾਰੇ ਪਾਸੇ ਜਾਈਦਾ ਜੀ। ਸਾਡਾ ਸਟਾਲ ਮਤਲਬ ਤੁਹਾਨੂੰ ਸਾਰੇ ਪਾਸੇ ਮਿਲੂਗਾ।
ਹਾਂਜੀ, ਤੇ ਕੋਈ ਕੌਮ ਨੂੰ ਮੈਸੇਜ ਦੇਣਾ ਚਾਹੋਗੇ ਜੀ?
ਬਸ ਜੀ, ਦਾ ਸਭ ਤੋਂ ਵੱਡਾ ਮੈਸੇਜ ਤਾਂ ਸਾਡੀ ਕੌਮ ਦਾ ਤੁਹਾਡੇ ਸਾਹਮਣੇ ਹੀ ਆ ਜੀ। ਦੇਖੋ, ਇਹ ਅਮਰੀਕਾ ਵਰਗੀ ਧਰਤੀ ਤੇ ਐਡਾ ਵੱਡਾ ਪ੍ਰੋਗਰਾਮ ਰਚਨਾ ਤੇ ਜਿੱਥੇ ਇੰਨੀ ਸੰਗਤ ਆਏ, ਉਹ ਸਭ ਤੋਂ ਵੱਡੀ ਸਾਡੀ, ਦੇਖੋ ਜੀ, ਇਹ ਸਾਨੂੰ ਸਾਡੇ ਕੌਮ ਦਾ ਡਿਸਪਲੇ ਆ, like okay, we are that big ਕੌਮ, right?
ਜੀ
And plus secondly, as you say, ਸਾਡੇ ਗੁਰੂਆਂ ਨੇ ਸਿਖਾਇਆ ਫ੍ਰੀ ਲੰਗਰ, ਫ੍ਰੀ ਸੇਵਾ, ਰਾਈਟ? ਇਹ ਬਹੁਤ ਵੱਡੀ ਚੀਜ਼ ਆ ਬਾਹਰਲੇ ਮੁਲਕਾਂ ਦੇ ਅ, ਵਿੱਚ ਕੰਡਕਟ ਕਰਨੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸੋ ਮੈਂ ਕਹਿੰਦਾ ਜੀ, ਲੋਕੀ ਵੱਧ ਚੜ੍ਹ ਕੇ ਆਉਣ, ਹੋਰ ਹੋਰ ਆਪਣਾ ਹਿੱਸਾ ਪਾਉਣ ਤੇ ਆਪਾਂ ਇਸ ਕੌਮ ਨੂੰ ਹੋਰ ਵੱਡੀ ਬਣਾਈਏ।
ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਜੀ ਸਰੋਤਿਓ, ਅੱਗੇ ਆ ਗਏ ਜੀ, ਅ, ਢਾਬੇ ਵਾਲਿਆਂ ਨੇ ਅ, ਲੰਗਰ ਲਾਇਆ ਹੋਇਆ ਜੀ ਪਕੌੜਿਆਂ ਦਾ, ਬਰਫੀ, ਛੋਲੇ ਭਟੂਰੇ, ਤੇ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਕੀ ਸੁਨੇਹਾ ਜੀ ਸਾਡੀ ਕੌਮ ਨੂੰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਹਾਲ ਚਾਲ ਆ?
ਬਹੁਤ ਵਧੀਆ ਜੀ, ਜਲਦੀ ਜਲਦੀ ਸੁਨੇਹਾ ਦੇ ਦਿਓ।
ਸਾ- ਸਾਰਿਆਂ ਨੂੰ ਜੀ ਆਇਆਂ ਨੂੰ। ਅਸੀਂ ਹਰ ਸਾਲ ਇੱਥੇ ਸਟਾਲ ਲਗਾਉਂਦੇ ਹੈਗੇ ਆ ਫੂਡ ਦੀ, ਤੇ ਸਾਰਿਆਂ ਨੂੰ welcome.
Thank you ਜੀ, thank you
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਭ ਨੂੰ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਵਧਾਈਆਂ, ਸਾਰੀ ਸੰਗਤ ਜੀ ਆਇਆਂ ਨੂੰ। ਔਰ ਬਸ ਇੰਨਾ ਹੀ ਮੈਂ ਕਹਾਂਗੀ ਕਿ ਹਰੇਕ ਵਾਰੀ ਆਓ ਤੇ ਤੁਸੀਂ ਗੁਰੂ ਦੀਆਂ ਖੁਸ਼ੀਆਂ ਮਨਾਓ ਇੱਥੇ ਆ ਕੇ।
ਜੀ। ਤੇ ਲਓ ਜੀ ਸਰੋਤਿਓ, ਫੇਰ ਇੱਕ ਵਾਰੀ ਲਾਈਵ ਹੋ ਗਏ ਜੀ ਉਦੋਂ ਅਗਲੇ ਬੂਥ ਤੇ। ਤੁਸੀਂ ਪਹਿਲੀ ਵਾਰੀ ਦੇਖਿਆ ਹੋਊਗਾ ਕਿ ਬੀਬੀਆਂ ਜਲੇਬੀਆਂ ਬਣਾਉਂਦੀਆਂ, ਕਿਉਂਕਿ ਮੇਰਾ ਨਹੀਂ ਖਿਆਲ ਸਾਡੇ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਬੀਬੀ ਸੇਵਾ ਕਰਦੀ ਹੋਊਗੀ। ਅਹ ਉੱਥੇ ਵੀ ਨਗਰ ਕੀਰਤਨ ਨਿਕਲਦੇ ਆ ਤੇ ਇਸ ਤਰ੍ਹਾਂ ਜਲੇਬੀਆਂ ਦੀ ਸੇਵਾ ਤੁਹਾਨੂੰ ਕਿਤੇ ਨਹੀਂ ਮਿਲੂਗੀ। ਤੇ ਦੇਖੋ, ਇੱਥੇ ਬੀਬੀਆਂ ਆਪ ਖੁਦ ਆਪਣੇ ਹੱਥੀਂ ਜਲੇਬੀਆਂ ਬਣਾ ਕੇ ਸੰਗਤ ਦੀ ਸੇਵਾ ਕਰ ਰਹੀਆਂ ਜੀ, ਕਾਫੀ ਸਾਲ ਹੋ ਗਏ। ਤੇ ਆਓ ਜੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਅਹ ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਇੱਥੇ ਜਲੇਬੀਆਂ ਦਾ ਲੰਗਰ ਲਾਉਂਦੇ ਆ
ਸਾਨੂੰ ਨੌ ਸਾਲ ਹੋ ਗਏ ਆ।
ਜੀ?
ਹਾਂਜੀ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਜੀ ਆਪਣੀ ਸਾਰੀ ਸੰਗਤ ਨੂੰ?
ਸਾਰੀ ਸੰਗਤ ਦਾ ਧੰਨਵਾਦ ਜਿਹੜੇ ਆ ਕੇ ਛਕਦੇ ਆ, ਤੇ ਸਾਰਿਆਂ ਤੋਂ ਜੀ ਆਇਆਂ। ਵੈਸੇ ਜਲੇਬੀਆਂ ਦੀ ਸ਼ੁਰੂਆਤ ਕਿਸੇ ਨੇ ਨਹੀਂ ਕੀਤੀ, ਤੁਹਾਡੀ ਵੱਡੀ ਸਿਸਟਰ ਵੀਰੋ ਭੈਣ ਨੇ ਕੀਤੀ ਉਹ ਆ।
ਅੱਛਾ ਜੀ।
ਉਹਨਾਂ ਤੋਂ ਸਿੱਖ ਕੇ ਮੈਂ ਸ਼ੁਰੂ ਕੀਤੀਆਂ, ਮੇਰੇ ਤੋਂ ਬਾਕੀ ਹੋਰ ਆ ਗਏ ਆ, ਜੜ ਉਹਨਾਂ ਦੀ ਲੱਗੀ ਉਹ ਆ, ਤੁਹਾਡੀ ਵੱਡੀ ਸਿਸਟਰ ਦੀ ਲੱਗੀ ਉਹ ਆ।
ਠੀਕ ਹੈ ਜੀ।
ਉਹਨਾਂ ਦੀਆਂ ਮੈਂ ਜਲੇਬੀਆਂ ਖਾਧੀਆਂ ਸੀ, ਬਹੁਤ ਸਵਾਦ ਲੱਗੀਆਂ, ਤੇ ਮੈਂ ਫਿਰ ਉਹਨਾਂ ਤੋਂ ਬਾਅਦ ਚ ਮਨ ਚ ਸ਼ੌਂਕ ਉਤਰਿਆ ਕਿ ਸਿੱਖਾਂ, ਤੇ ਅੱਜ ਉਹ ਨਗਰ ਕੀਰਤਨ ਦੇ ਵਿੱਚ ਵਰਤ ਰਹੀ ਆ, ਸੇਵਾ ਉਹਨਾਂ ਦੀ ਹੋਈ ਆ।
ਠੀਕ ਹੈ ਜੀ। ਜੀ, ਬਹੁਤ ਵਧੀਆ ਜੀ। ਤੇ ਜੀ ਇਹ ਸਾਡੇ ਨਾਲ ਨੇ ਕੁਲਜੀਤ kaur ਜੀ, ਇਹ ਕੱਲ ਇਹਨਾਂ ਨੇ ਰੇਸ ਵੀ ਵਿਨ ਕੀਤੀ ਆ ਜੀ, ਜਿਹੜੀ ਟੋਕਰੀਆਂ ਦੀ ਰੇਸ ਹੋਈ ਸੀਗੀ। ਤੇ ਆ ਜਾਓ, ਇਹਨਾਂ ਨੂੰ ਵੀ ਪੁੱਛਦੇ ਆ ਕਿ ਸਾਨੂੰ ਰੈਸਪੀ ਦੇ ਸਕਦੇ ਆ ਜੀ ਤੁਸੀਂ ਜਲੇਬੀਆਂ ਦੀ?
ਹਲੋ, ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਤੁਹਾਡਾ ਬਹੁਤ ਬਹੁਤ ਇੰਨਾ ਮਾਣ ਸਤਿਕਾਰ ਦੇਣ ਲਈ। ਤੇ ਜਲੇਬੀਆਂ ਛਕੋ ਸਾਰੇ ਜਣੇ ਤੇ ਬਹੁਤ ਪੰਜਾਬ ਵਾਲਾ ਤੁਹਾਨੂੰ ਨਜ਼ਾਰਾ ਆਊਗਾ। ਬਾਕੀ ਤੁਸੀਂ ਰੈਸਪੀ ਭੈਣ ਜੀ ਸਾਨੂੰ ਲੈਣ ਦੀ ਲੋੜ ਨਹੀਂ, ਤੁਸੀਂ ਸਾਰੀ ਸੰਗਤ ਇੱਥੇ ਆਓ, ਆਰਡਰ ਕਰੋ, ਛਕੋ, ਫ੍ਰੀ ਤੁਹਾਨੂੰ ਉੱਥੇ ਰੇਡੀਓ ਤੇ ਪਹੁੰਚਾਈਆਂ ਜਾਣਗੀਆਂ। ਬਾਕੀ ਮਹਾਰਾਜ ਦੇ ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਵਧਾਈਆਂ, ਯੂ ਐਸ ਏ Radio ਨੂੰ ਬਹੁਤ ਬਹੁਤ ਵਧਾਈਆਂ ਜਿਹੜਾ ਇੰਨਾ ਉਪਰਾਲਾ ਕਰ ਰਹੇ ਆ। ਤੁਹਾਨੂੰ ਮਹਾਰਾਜ ਤੰਦਰੁਸਤੀ ਬਖਸ਼ੇ।
ਬਹੁਤ ਬਹੁਤ ਧੰਨਵਾਦ ਜੀ। ਤੇ ਤੇ ਆ ਦੇਖੋ ਜੀ, ਇੱਧਰ ਚਾਹਣੀ ਆ ਪਈ ਆ ਤੇ ਉਧਰ ਉਹ ਜਲੇਬੀਆਂ ਕੱਢ ਕੱਢ ਕੇ ਤੇ ਚਾਹਣੀ ਦੇ ਵਿੱਚ ਡੁਬੋ ਰਹੇ ਨੇ। ਹਾਂਜੀ, ਤੇ ਉਹ ਆ ਲਓ ਜੀ, ਹੋ ਗਈਆਂ ਤਿਆਰ ਤੇ ਹੁਣ ਸੰਗਤ ਕੋਲ ਪਹੁੰਚਣਗੀਆਂ ਜੀ। ਦੇਖੋ ਕਿੰਨਾ ਵਧੀਆ ਰੰਗ, ਦੇਖੋ ਕਿੰਨਾ ਵਧੀਆ ਜਲੇਬੀਆਂ ਦਾ। ਤੇ ਜੀ ਉਦੋਂ ਅੱਗੇ ਜੀ ਲੱਗਾ ਆ।